ਡੋਲੀ ਵਿਦਾ ਹੋਣ ਵੇਲੇ ਕੁੜੀ ਨੇ ਪਿਓ ਦੇ ਗਲ ਲੱਗ ਕਹੀ ਆ ਗੱਲ, ਧਾਹਾਂ ਮਾਰ ਕੇ ਰੋਣ ਲੱਗਿਆ ਪਿਓ। ਦੋਸਤੋ, ਅਕਸਰ ਹੀ ਧੀ ਦੇ ਵਿਆਹ ਵਿੱਚ ਡੋਲੀ ਵਿਦਾ ਕਰਨ ਵਾਲਾ ਪਲ ਬਹੁਤ ਹੀ ਭਾਵੁਕ ਕਰ ਦੇਣ ਵਾਲਾ ਹੁੰਦਾ ਏ, ਪਰ ਹੁਣ ਇੱਕ ਪਿਓ ਧੀ ਦੀ ਵੱਖਰੀ ਹੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਿਓ ਆਪਣੀ ਧੀ ਦੀ ਡੋਲੀ ਵਿਦਾ ਕਰ ਰਿਹਾ ਏ, ਪਰ ਧੀ ਆਪਣੇ ਪਿਓ ਦੇ ਗਲ ਲੱਗ ਕਹਿੰਦੀ ਹੈ ਕਿ ਪਾਪਾ, ਮੈਨੂੰ ਨਾ ਭੇਜੋ, ਮੈਂ ਤੁਹਾਡੇ ਕੋਲ ਹੀ ਰਹਿਣਾ ਏ, ਤੁਸੀਂ ਮੈਨੂੰ ਆਪਣੇ ਕੋਲ ਰੱਖ ਲਵੋ। ਇਹ ਕਹਿ ਕੇ ਬਹੁਤ ਹੀ ਜ਼ਿਆਦਾ ਰੋਣ ਲੱਗ ਜਾਂਦੀ ਏ।
मुझे मत भेजो पापा, मुझे नहीं जाना, मैं यहीं रहूंगी आपके साथ। पापा मुझे नहीं जाना, पापा नहीं जाना।
ਪਿਤਾ ਆਪਣੀ ਧੀ ਨੂੰ ਚੁੱਪ ਕਰਵਾਉਣ ਲਈ ਕਲਾਵੇ ਵਿੱਚ ਲੈ ਲੈਂਦਾ ਹੈ। ਸੋ ਪਤਾ ਨਹੀਂ ਇਹ ਕੈਸੀ ਰੀਤ ਹੈ ਕਿ ਕੁੜੀਆਂ ਬਚਪਨ ਤੋਂ ਜਵਾਨੀ ਤੱਕ ਆਪਣੇ ਪੇਕੇ ਘਰ ਰਹਿੰਦੀਆਂ ਨੇ ਅਤੇ ਜਵਾਨੀ ਤੋਂ ਬੁਢਾਪੇ ਤੱਕ ਦਾ ਸਫ਼ਰ ਆਪਣੇ ਸਹੁਰੇ ਘਰ ਰਹਿੰਦੀਆਂ ਨੇ। ਸੋ ਰਾਜਾ ਹੋਵੇ ਜਾਂ ਰੰਕ, ਕੋਈ ਵੀ ਆਪਣੀ ਧੀ ਨੂੰ ਘਰੇ ਨਹੀਂ ਰੱਖ ਸਕਦਾ ਅਤੇ ਇੱਕ ਨਾ ਇੱਕ ਦਿਨ ਹਰ ਕਿਸੇ ਨੂੰ ਆਪਣੀ ਧੀ ਵਿਦਾ ਕਰਨੀ ਹੀ ਪੈਂਦੀ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ।